ਰਵਾਇਤੀ ਢੰਗ ਦੇ ਨਾਲ ਮੂਲ ਮੰਤਰ ਦਾ ਪਾਠ ਕਰਕੇ ਆਪਣੀ ਮੀਟਿੰਗ ਦਾ ਜਿਹੜਾ ਆਗਾਜ਼ ਕੀਤਾ ਔਰ ਬੜੇ ਪਿਆਰ ਸਦਭਾਵਨਾ ਦੇ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ ਔਰ ਬੜੇ ਅ, ਅਣਮੁੱਲੇ ਵਿਚਾਰ ਜਿਹੜੇ ਨੇ ਉਹ ਇੱਥੇ ਲੀਡਰ ਸਾਹਿਬਾਨ ਨੇ ਦਿੱਤੇ ਨੇ ਔਰ ਉਹਨਾਂ ਵਿਚਾਰਾਂ ਦੇ ਉੱਤੇ ਅਮਲਦਾਰੀ ਕਰਦੇ ਹਾਂ ਇੱਕ ਤਾਂ ਅਸੀਂ ਫੈਸਲਾ ਕੀਤਾ ਹੈ ਕਿ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਬੈਠੇ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕਰਨ ਦੀ ਜਿਹੜੀ ਹੈ ਉਹ ਡਿਊਟੀ ਲਗਾ ਦਿੱਤੀ ਗਈ ਹੈ, ਜੋ ਇੱਕ ਮਹੀਨੇ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਸਕਾਲਰਸ ਨੇ, ਵਿਦਵਾਨ ਨੇ ਜਾਂ ਪਬਲਿਕ ਡੋਮੇਨ ਦੇ ਵਿੱਚ ਜਿਹੜੀ ਹੈ ਗੱਲ ਰੱਖ ਕੇ ਤੇ ਪਬਲਿਕ ਦੀ ਰਾਏ ਲੈ ਕੇ, ਪੰਜਾਬੀਆਂ ਦੀ ਰਾਏ ਲੈ ਕੇ, ਸਿੱਖਾਂ ਦੀ ਰਾਏ ਲੈ ਕੇ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕੀਤਾ ਜਾਏਗਾ, ਜਿਹਦੇ ਵਿੱਚ ਦੱਸਿਆ ਜਾਏਗਾ ਕਿ ਅਸੀਂ ਕਰਨਾ ਕੀ ਹੈ ਪੰਜਾਬ ਦੀ ਬਿਹਤਰੀ ਲਈ, ਅਸੀਂ ਦੂਸਰੀਆਂ ਪਾਰਟੀਆਂ ਦੇ ਨਾਲੋਂ ਵੱਖਰੇ ਕਿਵੇਂ ਆ। ਇਹ ਗੱਲ ਸਾਡੇ ਵਿਜ਼ਨ ਡਾਕੂਮੈਂਟ ਦੇ ਵਿੱਚ ਹੋਏਗੀ। ਅਸੀਂ ਪੰਜਾਬ ਨੂੰ ਉੱਪਰ ਕਿਵੇਂ ਉਠਾ ਸਕਦੇ ਹਾਂ, ਇਹ ਵਿਜ਼ਨ ਵਿਜ਼ਨਰੀ ਜਿਹੜਾ ਸਾਡਾ ਪੇਪਰ ਆਏਗਾ ਉਹਦੇ ਵਿੱਚ ਜਿਹੜੀ ਇਹ ਗੱਲ ਐਡ ਹੋਊਗੀ ਤੇ ਉਹੀ ਸਾਡਾ ਜਿਹੜਾ ਫਿਰ ਏਜੰਡਾ ਹੋਏਗਾ ਤੇ ਉਹਦੇ ਤੇ ਅਸੀਂ ਜਿਹੜਾ ਕੰਮ ਕਰਾਂਗੇ। ਦੂਜਾ, ਅੱਜ ਅਸੀਂ ਇੱਕ ਜਸਟਿਸ ਨਿਰਮਲ ਸਿੰਘ ਜੀ ਬੈਠੇ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਲੀਗਲ ਟੀਮ ਦਾ ਗਠਨ ਕੀਤਾ, ਜੋ ਵੀ ਕਾਨੂੰਨੀ ਵੈਧਤਾਵਾਂ ਨੇ ਉਹ ਟੀਮ ਜਿਹੜੀ ਹੈ ਉਹ ਸਾਰਾ ਉਹਦਾ ਦੇਖਭਾਲ ਕਰੇਗੀ। ਵਰਕਿੰਗ ਕਮੇਟੀ ਦੇ ਗਠਨ ਕਰਨ ਲਈ ਵਿਚਾਰਾਂ ਹੋਈਆਂ ਨੇ। ਵਰਕਿੰਗ ਕਮੇਟੀ ਜਨਰਲ ਹਾਊਸ ਦੀ ਪ੍ਰਵਾਨਗੀ ਦੀ ਆਸ ਦੇ ਉੱਤੇ ਅਸੀਂ ਤਿਆਰ ਕਰਨ ਜਾ ਰਹੇ ਹਾਂ ਔਰ ਵਰਕਿੰਗ ਕਮੇਟੀ ਸਾਡੀ ਜਿਹੜੀ ਹੈ ਉਹ ਪਾਵਰਫੁਲ ਕਮੇਟੀ ਹੋਏਗੀ। ਸਾਰੀ ਜਿਹੜੇ ਡਿਸੀਜਨ ਹੈ ਪਾਰਟੀ ਦੇ ਉਹ ਇਕੱਲੇ ਪ੍ਰਧਾਨ ਵੱਲੋਂ ਨਹੀਂ ਬਲਕਿ ਵਰਕਿੰਗ ਕਮੇਟੀ ਦੇ ਵਿੱਚ ਸਾਂਝੇ ਰਾਏ ਮਸ਼ਵਰੇ ਦੇ ਨਾਲ ਲਏ ਜਾਇਆ ਕਰਨਗੇ, ਕਿਉਂਕਿ ਇਹ ਪਾਰਟੀ ਜਿਹੜੀ ਹੈ ਡੈਮੋਕ੍ਰੈਟਿਕ ਢੰਗ ਦੇ ਨਾਲ ਹੀ ਕੰਮ ਕਰੇਗੀ। ਡੈਮੋਕ੍ਰੈਟਿਕ ਪਾਰਟੀ ਹੈ ਔਰ ਡੈਮੋਕ੍ਰੈਟਿਕ ਢੰਗ ਦੇ ਨਾਲ, ਲੋਕਤਾਂਤਰਿਕ ਢੰਗ ਦੇ ਨਾਲ ਹੀ ਜਿਹੜਾ ਉਹ ਕਾਰਜ ਕਰੇਗੀ। ਔਰ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਚੁਣਨੇ ਨੇ ਜਾਂ ਸਰਕਲ ਪ੍ਰਧਾਨ ਚੁਣਨੇ ਨੇ ਉਹ ਵੀ ਅਸੀਂ ਡੈਲੀਗੇਟਾਂ ਦੇ ਵਿੱਚੋਂ ਹੀ ਜਿਹੜਾ ਚੁਣ ਕੇ, ਥੱਲੋਂ ਚੁਣ ਕੇ ਸਾਡੇ ਆਉਣੇ ਨੇ। ਕੋਈ ਇਹ ਨਹੀਂ ਹੈ ਕਿ ਪ੍ਰਧਾਨ ਆਪਦੀ ਮਰਜ਼ੀ ਦੇ ਨਾਲ ਜ਼ਿਲ੍ਹਾ ਪ੍ਰਧਾਨ ਥਾਪ ਦੇ ਤੇ ਸਰਕਲ ਪ੍ਰਧਾਨ ਥਾਪ ਦੇ, ਇਹ ਗੱਲ ਹੁਣ ਬਿਲਕੁਲ ਨਹੀਂ ਹੋਏਗੀ। ਉਹਦੇ ਲਈ ਅਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ। ਇਹ ਡੈਲੀਗੇਟਾਂ ਦੇ ਵਿੱਚੋਂ ਜਾ ਕੇ ਜ਼ਿਲ੍ਹਾ ਪ੍ਰਧਾਨਾਂ ਦੀ, ਸਰਕਲ ਪ੍ਰਧਾਨਾਂ ਦੀ ਜਾਂ ਜੋ ਵੀ ਹੈ ਉਹ ਚੋਣ ਜਿਹੜੀ ਹੈ ਉਹ ਕਰਵਾਉਣਗੇ ਤੇ ਤਾਂ ਕਿ ਲੋਕਤਾਂਤਰਿਕ ਢੰਗ ਦੇ ਨਾਲ ਸਾਡੇ ਜਿਹੜੇ ਲੀਡਰ ਸਾਹਿਬਾਨ ਜਿਹੜੇ ਜ਼ਿਲ੍ਹਿਆਂ ਦੇ ਵੀ ਹੈ ਉਹ ਜਿਹੜੇ ਆ ਚੁਣ ਕੇ ਜਿਹੜਾ ਹੈ ਉਹ ਆਉਣ ਤੇ ਲੋਕਾਂ ਲਈ ਕੰਮ ਕਰਨ। ਇਹ ਕੁਝ ਫੈਸਲੇ ਜਿਹੜੇ ਆ। ਇਸੇ ਤਰ੍ਹਾਂ ਹੀ ਇੱਕ ਇਸਤਰੀ ਅਕਾਲੀ ਦਲ ਜਿਹੜਾ ਹੈ ਉਹਦਾ ਅਸੀਂ ਵਿੰਗ ਦਾ ਗਠਨ ਕਰਨਾ ਹੈ। ਉਹਦੇ ਲਈ ਵੀ ਅਸੀਂ ਬੀਬੀ ਜਗੀਰ ਕੌਰ ਜੀ ਦੀਆਂ ਸੇਵਾਵਾਂ, ਕਿਉਂਕਿ ਇਹਨਾਂ ਨੇ ਲੰਮਾ ਸਮਾਂ ਜਿਹੜਾ ਇਸਤਰੀ ਅਕਾਲੀ ਦਲ ਨੂੰ, ਇਸਤਰੀ ਵਿੰਗ ਨੂੰ ਰਨ ਕੀਤਾ ਤੇ ਇਹਨਾਂ ਦੀਆਂ ਸੇਵਾਵਾਂ ਅਸੀਂ ਜਿਹੜੀਆਂ ਉਹ ਲੈਣ ਵਾਸਤੇ ਜਿਹੜਾ ਹੈ ਇਹਨਾਂ ਨੂੰ ਅਪੀਲ ਕੀਤੀ ਹੈ। ਤੇ ਇਹ ਕੁਝ ਸਾਡੇ ਅੱਜ ਫੈਸਲੇ ਹੋਏ ਨੇ ਤੇ ਅੱਗੋਂ ਵੀ ਜਿਹੜਾ ਹੈ ਅਸੀਂ ਸਾਂਝੇ ਰਾਏ ਮਸ਼ਵਰੇ ਦੇ ਨਾਲ ਹੀ ਜਿਹੜਾ ਹੈ ਉਹ ਫੈਸਲਾ ਕਰਿਆ ਕਰਾਂਗੇ। ਇਹ ਨਹੀਂ ਹੈ ਕਿ ਪ੍ਰਧਾਨ ਨੇ ਹੁਕਮ ਕਰਤਾ ਤੇ ਹੋ ਗਿਆ ਤੇ ਪ੍ਰਧਾਨ ਨੇ ਆਹ ਕਰਤਾ ਤੇ ਹੋ ਗਿਆ, ਇਸ ਤਰ੍ਹਾਂ ਦੀ ਗੱਲ ਕੋਈ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਹੋਏਗੀ। ਪਾਰਟੀ ਦਾ ਪੁਰਾਣਾ ਖਾਸਾ ਨਵੀਆਂ ਲੀਹਾਂ ਦੇ ਉੱਤੇ ਅਸੀਂ ਕਾਇਮ ਕਰਕੇ ਚੱਲਾਂਗੇ।
ਨਹੀਂ, ਕੋਈ ਪਾਰਟੀ ਦੀ ਰਜਿਸਟ੍ਰੇਸ਼ਨ ਵਾਸਤੇ ਜਿਹੜਾ।
ਇੱਕ ਇੱਕ ਅਪੀਲ ਹੈ,
ਪਾ- ਜਿਹੜਾ ਇਹ ਤੁਹਾਡੀ ਪਾਰਟੀ ਦੀ ਰਜਿਸਟ੍ਰੇਸ਼ਨ ਵਾਸਤੇ ਇਲੈਕਸ਼ਨ ਕਮਿਸ਼ਨ, ਜਿਹੜਾ ਚੋਣ ਕਮਿਸ਼ਨ ਹੈ, ਉਹਦੇ ਕੋਲ ਵੀ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ?
ਉਹਦੇ ਲਈ ਅਸੀਂ ਲੀਗਲ ਟੀਮ ਦਾ ਗਠਨ ਕਰਤਾ ਹੈ, ਉਹ ਸਾਰਾ ਕੁਝ ਇਹ ਦੇਖੇਗੀ। ਇਸੇ ਕਰਕੇ ਲੀਗਲ ਟੀਮ ਦਾ ਅਸੀਂ ਗਠਨ ਕੀਤਾ ਜੀ। ਤੇ ਅਪੀਲ ਹੈ ਜਿਹੜੇ ਵੀ ਉਸ ਭਗੌੜੇ ਦਲ ਦੇ ਵਿੱਚ ਬੈਠੇ ਆਗੂ, ਵੈਸੇ ਤਾਂ ਬਹੁਤ ਸਾਰਿਆਂ ਨਾਲ ਸਾਡੇ ਸੰਪਰਕ ਹੈਗੇ ਨੇ, ਸਾਨੂੰ ਖੁਦ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਹਾਂ, ਲੇਕਿਨ ਜਿਹੜੇ ਨਹੀਂ ਆ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਹੁਣ ਆਓ, ਆਪਾਂ ਆ ਕੇ ਰਲ ਮਿਲ ਕੇ ਪੰਜਾਬ ਨੂੰ ਮਜ਼ਬੂਤ ਕਰੀਏ। ਪਰਿਵਾਰਵਾਦ ਦੀ ਰਾਜਨੀਤੀ ਚੋਂ ਆਪਾਂ ਬਾਹਰ ਨਿਕਲ ਕੇ ਆਪਾਂ ਪੰਜਾਬ ਦੇ ਭਲੇ ਲਈ ਰਾਜਨੀਤੀ ਜਿਹੜੀ ਉਹ ਕਰੀਏ ਜੀ।
ਗਿਆਨੀ ਜੀ,
ਬਾਕੀ ਪਾਰਟੀ ਵਾਲਿਆਂ ਨੂੰ ਵੀ ਕਰ ਦਿਓ, ਸਾਰੇ ਪੰਥਕ ਨੂੰ ਕਰ ਦਿਓ ਜੀ।
ਨਿੱਜੀ ਚੈਨਲ ਦੇ ਉੱਤੇ ਉਹ ਕਹਿੰਦੇ ਕਿ ਨਰਾਇਣ ਸਿੰਘ ਚੌੜਾ ਨੇ ਜਿਹੜਾ ਹਮਲਾ ਕੀਤਾ ਸੀ, ਉਹ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਕਹਿਣ ਤੇ ਕੀਤਾ ਸੀ।
ਉਹਨਾਂ ਦੀ ਕਿਸੇ ਗੱਲ ਦਾ ਅਸੀਂ ਜਵਾਬ ਨਹੀਂ ਦੇਣਾ ਜੀ ਤੇ ਨਾ ਹੀ ਸਾਨੂੰ ਜ਼ਰੂਰਤ ਹੈ। ਅਸੀਂ ਆਪਣਾ ਹੁਣ ਕੰਮ ਕਰਨਾ ਹੈ, ਆਪਣੀ ਅਸੀਂ ਲੀਕ ਵੱਡੀ ਕਰਨੀ ਹੈ। ਉਹ ਕੀ ਕਹਿੰਦੇ ਹੈ, ਕੀ ਨਹੀਂ ਕਹਿੰਦੇ, ਕਿਹੜੇ ਦੋਸ਼ ਲਾਉਂਦੇ ਹੈ, ਕਿਹੜੇ ਨਹੀਂ ਦੋਸ਼ ਲਾਉਂਦੇ, ਅਸੀਂ ਉਹਨਾਂ ਦੇ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਕੋਈ ਬਾਧਿਤ ਨਹੀਂ ਹੈ, ਕੋਈ ਮਜਬੂਰ ਨਹੀਂ ਹਾਂ।
ਉਹ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ, ਸਾਡਾ ਨਾਂ ਯੂਜ਼ ਕੀਤਾ।
ਉਹਨਾਂ ਨੂੰ ਕਹੇ ਜੀ ਇੱਕ ਵਾਰੀ ਛੱਡ ਕੇ ਸੌ ਵਾਰੀ ਕਰੋ ਔਰ ਅਸੀਂ ਜੇਲ੍ਹ ਜਾਣ ਵਾਸਤੇ ਬਿਲਕੁਲ ਤਿਆਰ ਹਾਂ ਜੀ, ਕੋਈ ਚੱਕਰ
ਉਹ ਕਹਿੰਦੇ ਕਿ ਪ੍ਰਧਾਨ ਸਾਹਿਬ ਪਹਿਲਾਂ ਕਹਿੰਦੇ ਸੀ ਕਿ ਜਿਹੜੇ ਅੱਡ ਅੱਡ ਚੁੱਲ੍ਹੇ ਬਾਲੀ ਬੈਠੇ ਹੋ, ਇਹਨਾਂ ਨੂੰ ਸਮੇਟ ਲਓ, ਇੱਕ ਜਗ੍ਹਾ ਇਕੱਠੇ ਹੋ ਜਾਓ, ਇੱਕ ਮੰਚ ਤੇ ਇਕੱਠੇ ਹੋ ਜਾਓ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੱਖ ਵੱਖ ਧੜੇ ਸੀ, ਤੇ ਉਹ ਕਹਿੰਦੇ ਹੁਣ ਆਪਣਾ ਵੱਖਰਾ ਚੁੱਲ੍ਹਾ ਬਣਾ ਕੇ ਉਹਦੇ 'ਚ ਬਾਲਣ ਦੇਈ ਜਾਂਦੇ ਆ। ਤੇ ਤੁਸੀਂ
ਮੈਂ ਬਹੁਤ ਵਧੀਆ ਸਵਾਲ ਕੀਤਾ। ਮੈਂ ਕੱਲ੍ਹ ਵੀ ਇਹ ਗੱਲ ਕਹੀ ਹੈ ਔਰ ਉਸ ਦਿਨ ਇਜਲਾਸ 'ਚ ਵੀ ਇਹ ਗੱਲ ਕਹੀ ਸੀ ਕਿ ਇਹ ਆਦੇਸ਼ ਹੋਇਆ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਲਓ, ਤੇ ਬਾਗੀ ਧੜੇ ਨੇ ਜਿਹੜਾ ਸੁਧਾਰ ਲਹਿਰ ਦੇ ਨਾਂ ਹੇਠ ਚੱਲ ਰਿਹਾ ਸੀ, ਉਹਨੇ ਉਸੇ ਦੋ ਦਸੰਬਰ ਦੀ ਸ਼ਾਮ ਨੂੰ ਅਸਤੀਫੇ ਦੇ ਦਿੱਤੇ ਸੀ। ਉਹ ਰਿਜ਼ਾਈਨ ਕਰਕੇ ਜਿਹੜਾ ਹੈ ਉਹ ਬਹਿ ਗਏ ਸੀ। ਤਾਂ ਇਹ ਵੱਡੀ ਧਿਰ ਸੀ, ਇਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਆਵਾਜ਼ ਮਾਰਨ ਦਾ ਕਿ ਭਾਈ ਤੁਸੀਂ ਅਸਤੀਫੇ ਦੇ ਦਿੱਤੇ ਆ, ਹੁਣ ਆਓ ਬੈਠੀਏ ਰਲ ਮਿਲ ਕੇ। ਤੇ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦੇਣੀ ਇਹਨਾਂ ਨੂੰ ਚਾਹੀਦੀ ਸੀ, ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਇਹਨਾਂ ਨੇ ਬਿਲਕੁਲ ਨਹੀਂ ਦਿੱਤੀ। ਇਸ ਕਰਕੇ ਭਗੌੜੇ ਇਹ ਨੇ।
ਗਿਆਨੀ ਜੀ, ਤੁਸੀਂ ਜਿਹੜੀ ਸਪੀਚ ਦਿੱਤੀ ਸੀ ਉਸ ਦਿਨ ਵੀ, ਜਿਹੜੇ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਅਕਾਲੀ ਦਲ ਹੈ, ਉਹਦੇ ਬਾਰੇ ਤੁਸੀਂ ਕੋਈ ਰੈਫਰੈਂਸ ਨਹੀਂ ਦਿੱਤਾ?
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਧੜੇ ਨੇ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਅਸੀਂ ਸਾਂਝੇ ਕਾਮਨ ਮਿਨੀਮਮ ਏਜੰਡੇ ਦੇ ਉੱਤੇ ਇਕੱਠੇ ਹੋਈਏ, ਪੰਜਾਬ ਦੀ ਬਿਹਤਰੀ ਲਈ, ਪੰਥ ਦੀ ਬਿਹਤਰੀ ਲਈ।
ਪੰਜ ਮੈਂਬਰੀ ਕਮੇਟੀ ਪਹਿਲਾਂ ਗਈ ਵੀ ਸੀ ਅੰਮ੍ਰਿਤਪਾਲ ਸਿੰਘ ਦੇ ਘਰੇ ਜੀ, ਉਸ ਦਿਨ ਕੀ ਹੋਇਆ ਉਸ ਤੋਂ ਬਾਅਦ?
ਉਹਦੇ ਬਾਰੇ ਜਾਣਕਾਰੀ ਨਹੀਂ, ਲੇਕਿਨ ਅਸੀਂ ਅਪੀਲ ਕਰਦੇ ਹਾਂ ਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਾਂ ਉਹਨਾਂ ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਵੀ, ਹਰ ਇੱਕ ਜਿਹੜਾ ਵੀ ਪੰਥ ਔਰ ਪੰਜਾਬ ਦਾ ਭਲਾ ਚਾਹੁੰਦਾ ਹੈ, ਜਿਹੜੀ ਵੀ ਪਾਰਟੀ 'ਚ ਬੈਠਾ, ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਆਓ ਤੇ ਆਪਾਂ ਰਲ ਮਿਲ ਕੇ ਬੈਠੀਏ।
ਗਿਆਨੀ ਜੀ, ਉਹਨਾਂ ਦਾ ਨਾਮ ਦੀ ਗੱਲ ਕੀਤੀ ਹੈ, ਕਹਿੰਦੇ ਅਕਾਲੀ ਦਲ ਦਾ ਜਿਹੜਾ ਨਾਮ ਹੈ ਉਹ ਜੇ ਵਰਤ ਰਹੇ ਹੋ ਤਾਂ ਕਾਨੂੰਨੀ ਕਾਰਵਾਈ ਤੁਹਾਡੇ ਤੇ ਕੀਤੀ ਜਾਵੇ।
ਮੈਂ ਫੇਰ ਕਹਿ ਦਿੱਤਾ ਕਿ ਇੱਕ ਵਾਰੀ ਛੱਡ ਕੇ ਸੌ ਵਾਰੀ ਕਰ ਲੈਣ ਜੀ।
ਚੋਣ ਕਮਿਸ਼ਨ ਦੇ ਕੋਲ ਸ਼੍ਰੋਮਣੀ ਅਕਾਲੀ ਦਲ ਵੀ ਕਹਿ ਰਿਹਾ, ਉਹਨਾਂ ਨੇ ਚੀਮਾ ਸਾਹਿਬ ਨੇ ਕਿਹਾ ਕਿ ਸਾਡਾ ਨਾਮ ਵਰਤਣ ਦੀ ਕੋਸ਼ਿਸ਼ ਕਰ ਰਹੇ ਸੀ, ਤੁਹਾਡੇ ਖਿਲਾਫ ਹਾਈ ਕੋਰਟ
ਤੇ ਚੋਣ ਨਿਸ਼ਾਨ ਦੀ ਵੀ
ਸੌ ਵਾਰੀ ਕਰ ਲੈਣ, ਸੌ ਵਾਰੀ ਕਰ ਲੈਣ।
ਚੋਣ ਨਿਸ਼ਾਨ ਦੀ ਵੀ ਗੱਲ।
ਉਹਦੇ ਲਈ ਅਸੀਂ ਲੀਗਲ ਕਮੇਟੀ ਦਾ ਗਠਨ ਕਰਤਾ ਜੀ।
ਤੇ ਇੱਕ ਅੱਜ ਮਨਪ੍ਰੀਤ ਯਾਲੀ ਹੋਣੀ ਗਾਇਬ ਨੇ, ਨਜ਼ਰ ਨਹੀਂ ਆ ਰਹੇ, ਕੀ ਗੱਲ ਆ ਕਿ ਕਿੱਥੇ ਨੇ?
ਇਹ ਦਫ਼ਤਰ ਉਹਨਾਂ ਦਾ ਹੀ ਬਣਾਇਆ ਜੀ ਇਹ, ਤੇ ਉਹ ਕੋਈ ਜ਼ਰੂਰੀ ਉਹਨਾਂ ਦੇ ਪਰਸਨਲ ਭੋਗ ਹੈ।
ਉਹਨਾਂ ਨੇ।